ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤਤੈ ਸਾਰ ਨਾ ਜਾਣੀ। ਕਈਆਂ ਸਦੀਆਂ ਤੋਂ ਸਿਮਰਤੀਆਂ ਸ਼ਾਸਤਰ ਪੜ੍ਹ ਪੜ੍ਹ ਕੇ ਤੇ ਵਿਚਾਰੀ ਜਾਂਦੇ ਨੇ, ਪਾਠ ਕਰੀ ਜਾਂਦੇ, ਕਰਾਈ ਜਾਂਦੇ। ਇਹ ਗੱਲ ਇੰਜ ਵੀ ਮਤਾਂ ਕੋਈ ਇੰਜ ਹੀ ਕਹੇ ਕਿ ਵੇਖੋ ਸਿਮਰਤੀਆਂ ਤੇ ਸ਼ਾਸਤਰਾਂ ਬਾਰੇ ਕਿਹਾ, ਇਨ ਬਿਨ ਇਹ ਲਾਗੂ ਹੋਣੀ ਸਾਡੇ ਤੇ ਕਿ ਸਦੀਆਂ ਦਹਾਕਿਆਂ ਤੋਂ guru granth sahib ਜੀ ਦੇ ਪਾਠ ਕਰੀ ਜਾਂਦੇ, ਕਰਵਾਈ ਜਾਂਦੇ, ਭਾਈ ਤੱਤ ਦੀ ਵਿਚਾਰ ਨਹੀਂ ਕਰਦੇ, ਆਨੰਦ ਤੱਕ ਤੇ ਪਹੁੰਚ ਨਾ ਸਕੇ ਤੇ ਆਨੰਦ ਓਨੀ ਗਿਣਤੀ 'ਚ ਆਨੰਦ ਤੱਕ ਵੀ ਤੇ ਪਹੁੰਚਦੇ ਜਿੰਨੀ ਗਿਣਤੀ 'ਚ ਕਹੀ ਜਾਂਦੇ ਵੀ ਪਾਠ ਰੱਖੇ ਹੋਏ ਨੇ, ਲੜੀਆਂ ਇਕੱਠੀਆਂ ਚੱਲਦੀਆਂ। ਜਿੰਨੀ ਗਿਣਤੀ ਵਿੱਚ ਰੌਲਾ ਹੈ ਓਨੀ ਗਿਣਤੀ ਵਿੱਚ ਫਿਰ ਅਸਰ ਵੀ ਹੁੰਦਾ। ਹਜ਼ੂਰ ਕਹਿੰਦੇ ਉਹਦਾ ਕਾਰਨ ਇਹੀ ਹੈ, ਤਿਹੀ ਗੁਣੀ ਸੰਸਾਰ ਭਰਮ ਸੁੱਤਾ। ਤਿੰਨਾਂ ਗੁਣਾਂ ਚੋਂ ਤੇ ਬਾਹਰ ਆਉਂਦੇ ਨਹੀਂ ਨਾ, ਜੇ ਕਰਦੇ ਵੀ ਨੇ ਤੇ।